ਮੰਨਿਆ ਜਾਂਦਾ ਹੈ। ਆਓ ਇੰਨਾ ਹੀ ਪ੍ਰਵਾਨ ਕਰੋ। ਦਾਸ ਕੋਈ ਗੁਣੀ, ਕੋਈ ਗਿਆਨੀ, ਕੋਈ ਕੀਰਤਨੀਆ ਨਹੀਂ ਹਾਂ, ਆਪ ਸਭ ਸੰਗਤਾਂ ਦੇ ਚਰਨਾਂ ਦੀ ਧੂੜ ਹਾਂ। ਸਾਹਿਬਾਂ ਦੇ ਘਰ ਦੀ ਉਸਤਤੀ ਕਰਦੇ ਹਾਂ, ਤਮਾਮ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਸਾਧ ਸੰਗਤ ਸਤਿਗੁਰੂ ਬਖਸ਼ਣ ਯੋਗ ਹਨ। ਜਿੰਨੀ ਸੰਗਤ ਪਹੁੰਚੀ ਹੈ, ਸਰਬ ਸੰਗਤਾਂ ਦਾ ਪ੍ਰਬੰਧਕਾਂ ਦੀ ਤਰਫੋਂ ਹਿਰਦੇ ਕਰਕੇ ਧੰਨਵਾਦ। ਸੰਗਤੀ ਰੂਪ ਦੇ ਵਿੱਚ ਜਿੱਥੇ ਸਮਾਜਿਕ, ਧਾਰਮਿਕ ਔਰ ਰਾਜਨੀਤਿਕ ਆਗੂ ਪਹੁੰਚੇ ਹਨ, ਭਾਈ ਕਾਲਾ ਜੀ ਢਿੱਲੋਂ ਸਾਹਿਬ ਔਰ ਭਾਈ ਦਰਸ਼ਨ ਸਿੰਘ ਜੀ ਮੰਡੇਰ ਸਾਹਿਬ, ਹੋਰ ਪਿਆਰੇ ਭਾਈ ਚਰਨਜੀਤ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਸਾਡੇ ਸਤਿਕਾਰਯੋਗ MC ਸਾਹਿਬ ਬੈਠੇ ਹਨ, ਭਾਈ ਜੁਗਰਾਜ ਸਿੰਘ ਜੀ। ਜਿੰਨੀ ਸੰਗਤ ਪਿਆਰ ਵਿੱਚ ਪਹੁੰਚੀ ਹੈ, ਸਰਬ ਸੰਗਤਾਂ ਦਾ ਹਿਰਦੇ ਕਰਕੇ ਧੰਨਵਾਦ। ਸਮੁੱਚੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਅਨੰਤ ਅਨੰਤ ਵਧਾਈਆਂ ਹੋਣ। ਆਓ ਵਧਾਈ ਦਿੰਦਾ ਹੋਇਆ ਮੈਂ ਖਿਮਾ ਦਾ ਜਾਚਕ, ਸਾਰੀ ਸੰਗਤ ਆਨੰਦ ਸਾਹਿਬ ਦੇ ਵਿੱਚ ਸਾਥ ਦਿਓ। ਔਰ ਨਾਲ ਹੀ ਇੱਕ ਬੇਨਤੀ ਹੈ, ਇਹ ਜੋ ਬੇਨਤੀ, ਜੋ ਮਹਾਰਾਜ ਦਾ ਮਿਸ਼ਨ, ਜਿਵੇਂ ਬੱਚੇ ਭਾਈ ਅੰਮ੍ਰਿਤਪਾਲ ਸਿੰਘ, ਭਾਈ JAIPAL SINGH, ਇਹਨਾਂ ਦੀ ਵੀ ਮੈਂ ਸੇਵਾ ਵੇਖਦਾ ਰਹਿੰਦਾ। ਇਹ ਸਤਿਗੁਰੂ ਰਵਿਦਾਸ ਮਹਾਰਾਜ ਦਾ ਇਹ ਮਿਸ਼ਨ ਹੈ ਸੇਵਾ ਦਾ, ਕਿਸੇ ਗਰੀਬ ਦੀ ਮਦਦ ਕਰ ਦੇਣਾ ਔਰ ਉਹਨੂੰ ਸਾਧ ਸੰਗਤ ਜਾਂ ਕਿਸੇ ਮਰੀਜ਼ ਨੂੰ ਸੰਭਾਲ ਲੈਣਾ, ਇਹ ਬੇਜ਼ਬਾਨਾਂ ਦੀ ਸੇਵਾ ਕਰਦੇ ਹੈ। ਮੈਂ ਵੇਖਿਆ ਜਾਂ ਕੋਈ ਜਿਵੇਂ ਕੋਈ ਗਾਂ ਫਿਰਦੀ ਹੈ, ਉਹਦੇ ਕੀੜੇ ਪਏ ਹੈ, ਜਾਂ ਕੋਈ ਸਾਧ ਸੰਗਤ ਕੂਕਰ ਫਿਰਦਾ ਹੈ, ਇਹੋ ਜਿਹੀਆਂ ਸੇਵਾਵਾਂ ਕਰਦੇ ਹਨ ਜਿਹੜੇ ਬੋਲ ਕੇ ਨਹੀਂ ਦੱਸ ਸਕਦੇ, ਜਿਹਦੀ ਸਾਨੂੰ ਸਮਝ ਨਹੀਂ, ਉਹ ਸੇਵਾਵਾਂ ਇਹ ਬੱਚੇ ਕਰਦੇ ਆ। ਸਤਿਗੁਰੂ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ, ਕਰਨਾ ਚਾਹੀਦਾ। ਔਰ ਉੱਥੇ ਹੀ ਇਸੇ ਮਿਸ਼ਨ ਤਹਿਤ ਸੰਤ ਮਹਾਰਾਜ 20ਵੀਂ ਸਦੀ ਕੇ ਅਵਤਾਰ ਸੰਤ ਮਹਾਰਾਜ ਧੰਨ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ ਪ੍ਰਕਾਸ਼।